ਇੱਕ ਵਾਰ ਇੱਕ ਮਨੁੱਖ ਆਤਮਿਕ ਸ਼ਾਂਤੀ ਲੱਭਣ ਦੇ ਵਾਸਤੇ ਜੰਗਲਾਂ ਪਹਾੜਾਂ ਨੂੰ ਚੀਰਦਾ ਹੋਇਆ ਇੱਕ ਪਹਾੜ ਦੀ ਚੋਟੀ ਦੇ ਉੱਤੇ ਪਹੁੰਚਦਾ ਹੈ। ਜਗ੍ਹਾ ਬੜੀ ਸੁਹਾਵਣੀ ਹੈ, ਬੜੀ ਰਮਣੀਕ ਜਗ੍ਹਾ ਹੈ, ਪਸ਼ੂ ਪੰਛੀਆਂ ਦੀ ਚਹਿਲ ਪਹਿਲ ਹੈ, ਹਰ ਪਾਸੇ ਰੌਣਕ, ਹਰ ਪਾਸੇ ਖੇੜਾ, ਸ਼ਾਂਤੀ ਦਾ ਬੜਾ ਵਧੀਆ ਮਾਹੌਲ ਬਣਿਆ ਹੋਇਆ ਉੱਥੇ। ਉਹਨੇ ਕੁਝ ਸਮਾਂ ਉੱਥੇ ਆਨੰਦ ਦੇ ਨਾਲ ਬਤੀਤ ਕੀਤਾ, ਹਿਰਦੇ ਨੂੰ ਬੜੀ ਠੰਡਕ ਮਿਲੀ। ਜਦੋਂ ਤੁਰਨ ਲੱਗਾ ਤੇ ਰਸਤੇ ਦੇ ਵਿੱਚ ਜਦੋਂ ਉਹ ਆਉਣ ਲੱਗਾ ਤੇ ਉਹਨੂੰ ਇੱਕ ਪਹਾੜ ਦੀ ਚੋਟੀ ਦੇ ਉੱਤੇ ਇੱਕ ਹੀਰਿਆਂ ਦੀ ਖਾਣ ਲੱਭ ਗਈ। ਉਹਨੇ ਵੇਖਿਆ ਵੀ ਆਹ ਤੇ ਕਮਾਲ ਹੋ ਗਈ, ਆਇਆ ਤੇ ਮੈਂ ਘੁੰਮਣ ਸਾਂ, ਹੀਰਿਆਂ ਦੀ ਖਾਣ ਲੱਭੀ। ਉਹਦੇ ਕੋਲ ਜਿਹੜਾ ਪੱਲਾ ਸੀ, ਕੋਈ ਵੀ ਕੱਪੜਾ ਸੀ, ਉਹਨੇ ਕੱਪੜਾ ਵਿਛਾਇਆ। ਤੇ ਮਨੁੱਖ ਦਾ ਸੁਭਾਅ ਹੁੰਦਾ ਹੈ, ਆਪਾਂ ਪਰਿਵਾਰ ਬਾਰੇ ਸੋਚਦੇ ਹਾਂ। ਉਹਨੇ ਪੱਲਾ ਵਿਛਾਇਆ ਜੀ, ਜਿੰਨੇ ਹੀਰੇ ਉਹ ਆਪਣੇ ਕੱਢ ਸਕਦਾ ਸੀ ਉਹਨੇ ਕੱਢ ਕੇ ਤੇ ਉਸ ਪੱਲੇ ਦੇ ਵਿੱਚ ਪਾ ਲਏ। ਹੁਣ ਖਾਨ ਸੀ, ਮਨ 'ਚ ਸੋਚਿਆ ਵੀ ਚਲੋ ਇਹ ਹੀਰੇ ਨਿਕਲ ਗਏ ਨੇ, ਡੂੰਘੀ ਹੋ ਗਈ, ਉਹ ਜਦੋਂ ਚੀਜ਼ ਕੱਢੀ ਜਾ ਰਹੀ ਉਹ ਵਿੱਚੋਂ ਖਾਲੀ ਹੋਈ ਜਾ ਰਹੀ ਹੈ। ਉਹਨੇ ਇੱਕ ਪੰਡ ਬੰਨ੍ਹ ਲਈ। ਪੰਡ ਬੰਨ੍ਹਦਿਆਂ ਬੰਨ੍ਹਦਿਆਂ ਕੀ ਦੇਖਦਾ ਵੀ ਉਹ ਹੀਰੇ ਜਿਹੜੇ ਨੇ ਉਹ ਵਾਪਸ ਫਿਰ ਜਿਹੜੇ ਨੇ ਉਹ ਖਾਨ ਅੰਦਰੋਂ ਫੁੱਟ ਕੇ ਤੇ ਫਿਰ ਭਰ ਗਈ ਹੈ। ਜਿਹੜੇ ਉਹਨੇ ਕੱਢ ਲਏ ਹੀਰੇ ਉਹ ਤੇ ਉਹਦੇ ਕੋਲ ਨੇ, ਪਰ ਜਿਹੜੀ ਖਾਨ 'ਚ ਖਾਲੀ ਹੋਇਆ ਸੀ ਟੋਆ ਜਿਹੜਾ ਉਹ ਫਿਰ ਭਰ ਗਿਆ ਹੈ। ਉਹਦੇ ਮਨ 'ਚ ਫਿਰ ਲਾਲਚ ਆ ਗਿਆ। ਉਹ ਕਹਿੰਦਾ ਵੀ ਮੈਂ ਚਲੋ ਹੋਰ ਹੀਰੇ ਕੱਢ ਲੈਣਾ। ਉਹਨੇ ਹੋਰ ਹੀਰੇ ਕੱਢ ਲਏ। ਉਹਨੇ ਕੁਝ ਨਿੱਕੀਆਂ ਨਿੱਕੀਆਂ ਢੇਰੀਆਂ ਲਾ ਲਈਆਂ ਹੀਰਿਆਂ ਦੀਆਂ। ਮਨ 'ਚ ਸੋਚਦਾ ਏ ਕਿ ਮੈਂ ਆਪਣੀ ਗਰੀਬੀ, ਆਪਣੇ ਪਰਿਵਾਰ ਦੀ, ਆਪਣੇ ਭੈਣ ਭਰਾਵਾਂ ਦੀ ਗਰੀਬੀ ਦੂਰ ਕਰਾਂਗਾ, ਹੀਰੇ ਬੜੇ ਕੀਮਤੀ ਨੇ। ਉਹ ਢੇਰੀਆਂ ਲਾਉਂਦਾ ਗਿਆ, ਪਰ ਕੀ ਵੇਖਦਾ, ਜਿਉਂ-ਜਿਉਂ ਉਹ ਖਜ਼ਾਨਾ ਕੱਢਦਾ ਏ ਤਿਉਂ-ਤਿਉਂ ਉਸ ਖਜ਼ਾਨੇ ਦੇ ਵਿੱਚ ਹੀਰਿਆਂ ਦੇ ਵਿੱਚ ਵਾਧਾ ਹੁੰਦਾ ਜਾਂਦਾ, ਉਹ ਫਿਰ ਓਨੇ ਦਾ ਓਨਾ ਰਹਿ ਜਾਂਦਾ ਏ, ਉਹ ਮੁੱਕਦਾ ਨਹੀਂ ਹੈ। ਉਹਦੇ ਨੂੰ ਇਹ ਨਿਸ਼ਚਾ ਹੋ ਗਿਆ ਵੀ ਇਹ ਜਿਹੜਾ ਖਜ਼ਾਨਾ ਏ, ਇਹ ਖਜ਼ਾਨਾ ਜਿਹੜਾ ਇਹ ਖਾਲੀ ਨਹੀਂ ਹੋਵੇਗਾ, ਇਹ ਮੁੱਕੇਗਾ ਨਹੀਂ। ਮਨ 'ਚ ਸੋਚਦਾ ਮਨਾ, ਜਿੰਨੇ ਕੁ ਤੂੰ ਚੁੱਕ ਸਕਦਾ, ਕਿਉਂਕਿ ਪੈਦਲ ਆਇਆ ਸੀ, ਜਿੰਨੇ ਕੁ ਤੂੰ ਚੁੱਕ ਸਕਦਾ ਇੰਨੇ ਕੁ ਤੇ ਹੀਰੇ ਲੈ ਲਾ, ਬਾਕੀ ਇਉਂ ਕਰ ਕਿ ਆਪਣੇ ਜਾ ਕੇ ਨਗਰ ਵਾਲਿਆਂ ਨੂੰ, ਗਲੀ ਮੁਹੱਲੇ ਵਾਲਿਆਂ ਨੂੰ, ਉਸ ਤੋਂ ਬਾਅਦ ਸ਼ਹਿਰ ਵਾਲਿਆਂ ਨੂੰ, ਉਸ ਤੋਂ ਬਾਅਦ ਦੇਸ਼ ਵਾਸੀਆਂ ਨੂੰ ਇਸ ਖਾਣ ਦੇ ਬਾਰੇ ਸੁਨੇਹਾ ਦੇ ਦੇ ਜਾ ਕੇ। ਇਹਦੇ ਨਾਲ ਕੀ ਹੋਵੇਗਾ? ਪਹਿਲਾਂ ਮੇਰੇ ਨਗਰ ਵਾਲੇ ਆਪਣੇ ਲਾਗੇ ਚਾਗੇ ਜਿਹੜੇ ਉਹ ਅਮੀਰ ਹੋਣਗੇ, ਫਿਰ ਮੇਰੇ ਗਲੀ ਮੁਹੱਲੇ ਵਾਲੇ ਆਪਣੇ ਪਿੰਡ ਦੇ ਚੰਗੀ ਜਿਹੜੇ ਨੇ ਉਹ ਇਲਾਕੇ ਦੇ ਜਿਹੜੇ ਨੇ ਉਹ ਅਮੀਰ ਹੋਣਗੇ, ਮੇਰਾ ਦੇਸ਼ ਅਮੀਰ ਹੋ ਜਾਏਗਾ। ਜਿੱਦਣ ਦੇਸ਼ ਅਮੀਰ ਹੋ ਗਿਆ ਉਸ ਦਿਨ ਆਪਾਂ ਦੂਸਰੇ ਦੇਸ਼ਾਂ ਨੂੰ ਇਹਦਾ ਪਤਾ ਦੇ ਦਿਆਂਗੇ, ਦੱਸ ਦਾਂਗੇ, ਫਿਰ ਦੂਸਰੇ ਦੇਸ਼ ਵੀ ਅਮੀਰ ਹੋ ਜਾਣਗੇ ਤੇ ਆਪਣੀ ਜਿਹੜੀ ਗਰੀਬੀ ਹੈ, ਜਿਹੜੀ ਭੁੱਖ ਮਰੀ ਹੈ, ਗਰੀਬੀ ਤੋਂ ਕਈ ਜਿਹੜੇ ਬਿਮਾਰੀਆਂ ਪੈਦਾ ਹੁੰਦੀਆਂ ਨੇ, ਉਹਨਾਂ ਤੋਂ ਖਹਿੜਾ ਛੁੱਟ ਜਾਏਗਾ।
ਇਹ ਉਹਨੇ ਮਨ 'ਚ ਵਿਚਾਰ ਬਣਾਇਆ, ਸਿਰ ਤੇ ਪੰਡ ਚੁੱਕਣ ਲੱਗਾ ਤੇ ਇੱਕ ਉਹਨੂੰ ਫਿਕਰ ਲੱਗ ਗਿਆ ਕਿ ਮਨਾ ਰਸਤਾ ਬੜਾ ਜਿਹੜਾ ਉਹ ਵਿਖੜਾ ਹੋਇਆ ਹੈ, ਇਹਨੂੰ ਕੋਈ ਪੱਕਾ ਰਸਤਾ ਨਹੀਂ ਆ ਰਿਹਾ, ਪਗਡੰਡੀਆਂ ਨੇ, ਫਿਰ ਰਸਤੇ ਦੇ ਵਿੱਚ ਜੰਗਲ ਚੋਂ ਲੰਘਣਾ ਪੈਂਦਾ, ਪਹਾੜਾਂ ਚੋਂ ਲੰਘਣਾ ਪੈਂਦਾ ਹੈ, ਦਰਿਆਵਾਂ ਤੋਂ, ਨਦੀਆਂ ਤੋਂ ਲੰਘਣਾ ਪੈਂਦਾ ਹੈ, ਕਈ ਤਰ੍ਹਾਂ ਦੀਆਂ ਕਠਿਨਾਈਆਂ ਝੱਲਣੀਆਂ ਪੈਣੀਆਂ ਨੇ, ਜੰਗਲੀ ਸ਼ੇਰ, ਜੰਗਲੀ ਜਾਨਵਰ ਵੀ ਨੇ। ਇਹਦਾ ਹੱਲ ਕੀ ਕੀਤਾ ਜਾਵੇ? ਉਸੇ ਖਾਨ ਦੇ ਕੋਲ ਬਹਿ ਕੇ ਸੋਚਣ ਲੱਗ ਪਿਆ। ਮਨ 'ਚ ਕਹਿੰਦਾ ਵੀ ਮੈਂ ਇਹ ਖਜ਼ਾਨਾ ਪਹੁੰਚਾਉਣਾ ਹੈ, ਜੋ ਮਰਜ਼ੀ ਹੋ ਜੇ ਆਪਣੇ ਦੇਸ਼ ਵਾਸੀਆਂ ਤੱਕ। ਮੈਂ ਚਾਹੁੰਦਾ ਕਿ ਸਾਰੇ ਅਮੀਰ ਹੋ ਜਾਣ, ਸਾਰਿਆਂ ਦੀ ਗਰੀਬੀ ਦੂਰ ਹੋ ਜੇ, ਸਾਰਿਆਂ ਨੂੰ ਸੁੱਖ ਮਿਲ ਜੇ, ਦੁੱਖਾਂ ਤੋਂ ਖਹਿੜਾ ਛੁੱਟ ਜੇ। ਉਹਨੇ ਸਾਰਾ ਵਿਚਾਰ ਕੇ ਇੱਕ ਸੋਚ ਉਹਦੇ ਮਨ 'ਚ ਇਹ ਫੁਰੀ, ਕਿੰਨਾ ਚੰਗਾ ਹੋਵੇ ਕਿ ਇਹਦਾ ਰਸਤਾ ਬਣਾ ਦਿੱਤਾ ਜਾਵੇ। ਹੱਲ ਇਹੋ ਹੀ ਹੈ ਨਾ ਵੀ ਜਿਹੜੀ ਪਹਾੜ ਦੀ ਚੋਟੀ ਹੈ ਉਹਦੇ ਤੱਕ ਇੱਕ ਰਸਤਾ ਬਣਾ ਦਿੱਤਾ ਜਾਵੇ, ਉਸ ਰਸਤੇ ਤੇ ਜਿਹੜਾ ਵੀ ਤੁਰੇਗਾ ਉਹ ਪਹੁੰਚ ਕੇ ਇਹ ਖਜ਼ਾਨਾ ਪ੍ਰਾਪਤ ਕਰ ਲੇਗਾ। ਉਹ ਜੀ ਵਾਪਸ ਆਇਆ, ਖੁਦ ਉਹਨੂੰ ਸੀ ਵੀ ਮੈਂ ਕਿਤੇ ਭੁੱਲ ਨਾ ਜਾਵਾਂ। ਉਹ ਰਸਤੇ ਦੇ ਵਿੱਚ ਥੋੜੀਆਂ ਥੋੜੀਆਂ ਮੋਹੜੀਆਂ ਗੱਡਦਾ ਆਇਆ, ਡੰਡੇ ਗੱਡਦਾ ਆਇਆ, ਨਿਸ਼ਾਨੀ ਲਾਉਂਦਾ ਆਇਆ। ਆ ਕੇ ਆਪਣੇ ਨਗਰ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਜਿਹੜਾ ਬੜਾ ਮਸ਼ਹੂਰ ਜੌਹਰੀ ਸੀ ਉਹਦੇ ਕੋਲ ਗਿਆ। ਉਹਨੂੰ ਜਾ ਕੇ ਜਿਹੜੀ ਪੰਡ ਉਹਨੇ ਹੀਰਿਆਂ ਦੀ ਲਿਆਂਦੀ ਸੀ, ਇੱਕ ਹੀਰਾ ਉਹਦੇ ਚੋਂ ਕੱਢ ਕੇ ਤੇ ਜੌਹਰੀ ਦੇ ਅੱਗੇ ਪੇਸ਼ ਕੀਤਾ। ਜੌਹਰੀ ਵੇਖ ਕੇ ਦੰਗ ਰਹਿ ਗਿਆ, ਕਹਿੰਦਾ ਬੇਸ਼ੁਮਾਰ, ਇੰਨੀ ਕੀਮਤ ਵਾਲਾ ਹੀਰਾ ਮੈਂ ਕਦੀ ਦੇਖਿਆ ਨਹੀਂ। ਉਹ ਬੰਦਾ ਕਹਿੰਦਾ ਕਹਿੰਦਾ ਵੀ ਜੇ ਤੂੰ ਨਹੀਂ ਵੇਖਿਆ ਮੈਨੂੰ ਇਹਦਾ ਮੁੱਲ ਦੇ ਦੇ। ਕਹਿੰਦਾ ਵੀ ਇਹਦਾ ਮੁੱਲ ਤਾਂ ਨਹੀਂ ਦਿੱਤਾ ਜਾ ਸਕਦਾ, ਮੈਂ ਤੇ ਤੇਰੇ ਕਦਮਾਂ 'ਚ ਪੈਰ ਰੱਖਦਾ, ਤੈਨੂੰ ਕਿੱਥੋਂ ਮਿਲ ਗਿਆ? ਉਹ ਕਹਿੰਦਾ ਇਸ ਹੀਰੇ ਦੇ ਨਾਲ ਦੀ ਮੇਰੇ ਕੋਲ ਪੰਡ ਭਰੀ ਪਈ ਹੈ, ਜਿੰਨਾ ਮੁੱਲ ਹੈਗਾ ਤੂੰ ਦੇ ਸਕਦਾ ਦੇ ਦੇ। ਕਹਿੰਦਾ ਇਸ ਹੀਰੇ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ, ਜੌਹਰੀ ਨੇ ਕਿਹਾ। ਉਹਨੇ ਫਿਰ ਸਾਰੀ ਘਟਨਾ ਉਸ ਜੌਹਰੀ ਨੂੰ ਸੁਣਾਈ। ਕਹਿੰਦਾ ਅਸਲ 'ਚ ਗੱਲ ਇਹ ਹੈ, ਮੈਂ ਚਾਹੁੰਦਾ ਮੈਂ ਇੱਕ ਖਾਨ ਦਾ ਪਤਾ ਕੀਤਾ ਏ, ਉੱਥੇ ਰਸਤਾ ਬਣਾ ਦੇਵਾਂ, ਤੇਰੇ ਕੋਲ ਜਿੰਨਾ ਕੁ ਧਨ ਦੌਲਤ ਹੈ ਨਾ, ਜਿੰਨਾ ਤੂੰ ਮੈਨੂੰ ਕੁਝ ਦੇ ਸਕਦਾ ਉਹ ਮੈਨੂੰ ਦੇ ਦੇ, ਘੱਟੋ ਘੱਟ ਮੇਰੇ ਕੰਮ ਜਿਹੜੇ ਨੇ ਉਹ ਸ਼ੁਰੂ ਹੋ ਜਾਣ, ਬਾਕੀ ਕੋਈ ਗੱਲ ਨਹੀਂ, ਸਾਰਾ ਕੀਮਤ ਨਹੀਂ ਦੇ ਸਕਦਾ, ਥੋੜੀ ਬਹੁਤੀ ਦੇ ਦੇ ਕੀਮਤ। ਤੇ ਉਹ ਰਾਈਟਰ ਲਿਖਦਾ ਜੀ, ਉਹ ਕਹਿੰਦਾ ਉਸ ਵੇਲੇ ਉਹਨੇ ਦੋ ਲੱਖ ਰੁਪਈਆ ਉਹਨਾਂ ਸਮਿਆਂ ਦਾ, ਉਹਨੇ ਇੱਕ ਘਟਨਾ ਲਿਖਣੀ ਹੈ ਸਿਰਫ, ਇਹ ਅਖੀਰ ਤੇ ਮੈਂ ਜਾ ਕੇ ਆਪਾਂ ਇਹਦਾ ਸਿੱਟਾ ਕੱਢਣਾ ਹੈ। ਉਹਨੇ ਦੋ ਲੱਖ ਰੁਪਈਆ ਦਿੱਤਾ, ਉਹਨੇ ਦੋ ਲੱਖ ਰੁਪਈਆ ਲੈ ਕੇ ਤੇ ਇੰਜੀਨੀਅਰ ਲਾਏ, ਸਾਰਾ ਨਕਸ਼ਾ ਬਣਾਇਆ ਤੇ ਉਹ ਸੜਕ ਬਣਾਉਣੀ ਸ਼ੁਰੂ ਕਰ ਦਿੱਤੀ। ਜਿਸ ਵੇਲੇ ਸੜਕ ਬਣੀ, ਨਦੀਆਂ ਦੇ ਉੱਤੇ, ਦਰਿਆਵਾਂ ਦੇ ਉੱਤੇ ਪੁਲ ਬਣੇ, ਬੜਾ ਕੁਝ ਕਠਿਨਾਈਆਂ ਤੋਂ ਕਰਦਾ ਕਰਦਾ ਫਿਰ ਜਿੱਥੇ ਕੁ ਪੈਸੇ ਮੁੱਕਦੇ ਨੇ ਦੋ ਲੱਖ, ਕਿਉਂਕਿ ਉਹ ਰਸਤਾ ਬੜਾ ਤਾਂਹ ਦਾ ਸੀ, ਦੋ ਲੱਖ ਰੁਪਈਆ ਜਦੋਂ ਮੁੱਕਦਾ ਉਹ ਫਿਰ ਇੱਕ ਹੀਰਾ ਜਿਹੜਾ ਉਹ ਕਿਸੇ ਹੋਰ ਜੌਹਰੀ ਦੇ ਕੋਲ ਜਾ ਕੇ ਵੇਚਦਾ ਏ, ਉੱਥੋਂ ਜਿੰਨੀ ਕੁ ਰਕਮ ਮਿਲਦੀ ਹੈ ਫਿਰ ਕੰਮ ਸ਼ੁਰੂ ਕਰ ਦਿੰਦਾ ਹੈ, ਕਦੀ ਰਾਜੇ ਨੂੰ ਮਿਲਦਾ, ਕਦੀ ਕਿਸੇ ਨੂੰ। ਮੁੱਕਦੀ ਗੱਲ ਉਹਨੇ ਹੀਰਿਆਂ ਨੂੰ ਦੇ ਦੇ ਕੇ ਇੰਨੇ ਕੁ ਪੈਸੇ ਇਕੱਠੇ ਕਰ ਲਏ, ਉਸ ਖਾਨ ਤੱਕ ਉਹਨੇ ਰਸਤਾ ਬਣਾਉਣ ਦੇ ਵਿੱਚ ਕਾਮਯਾਬ ਹੋ ਗਿਆ।
ਹੀਰਿਆਂ ਦੀ ਖਾਨ ਦਾ ਆਪਣੇ ਘਰ ਤੋਂ ਲੈ ਕੇ, ਆਪਣੇ ਦੇਸ਼ ਨਗਰ ਤੋਂ ਲੈ ਕੇ ਉਸ ਖਾਨ ਤੱਕ ਰਸਤਾ ਬਣਾਤਾ। ਜਦੋਂ ਰਸਤਾ ਬਣਿਆ, ਹੁਣ ਜਿਨ੍ਹਾਂ ਨੇ ਰਸਤੇ ਦੇ ਵਿੱਚ ਉਰੇ ਪਰੇ ਜਾਣਾ ਸੀ, ਲੋਕਾਂ ਨੇ ਨਿੱਕੀਆਂ ਨਿੱਕੀਆਂ ਪਗਡੰਡੀਆਂ ਕੱਢ ਲਈਆਂ। ਉਹ ਫਿਰ ਉਲਝਣ 'ਚ ਪੈ ਗਿਆ, ਕਹਿੰਦਾ ਵੀ ਮਨਾ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਹੁਣ ਪਗਡੰਡੀਆਂ ਵੀ ਨਿਕਲ ਚੁੱਕੀਆਂ ਹੋਈਆਂ ਨੇ, ਜਿਵੇਂ ਮੇਨ ਰੋਡ ਤੋਂ ਨਿੱਕੀਆਂ ਸੜਕਾਂ ਨਿਕਲਦੀਆਂ ਨੇ ਨਾ, ਆਪਾਂ ਕਿਹਨੂੰ ਰੋਕ ਸਕਦੇ, ਉਹਨਾਂ ਨੇ ਪਗਡੰਡੀਆਂ ਕੱਢ ਲਈਆਂ ਏ, ਲੋਕ ਫਿਰ ਉਲਝ ਸਕਦੇ ਨੇ ਇਸ ਖਾਨ ਤੱਕ ਪਹੁੰਚਣ ਲੱਗਿਆਂ। ਕਿੰਨਾ ਚੰਗਾ ਹੋਵੇ ਇਹਦੇ ਪਹੁੰਚਣ ਤੱਕ ਇੱਕ ਮੈਂ ਕਿਤਾਬ ਤਿਆਰ ਕਰ ਦੇਵਾਂ ਜਿਹਦੇ ਉੱਤੇ ਸਾਰੀਆਂ ਹਦਾਇਤਾਂ ਲਿਖੀਆਂ ਹੋਣ, ਜਿਹਦੇ ਵਿੱਚ ਇਹਦੇ ਬਾਰੇ ਸੁੱਖ ਦੁੱਖ ਆਉਣ ਵਾਲੀਆਂ ਕਠਿਨਾਈਆਂ ਲਿਖੀਆਂ ਹੋਣ, ਰਹਿائش ਦਾ ਰਸਤਿਆਂ 'ਚ ਪ੍ਰਬੰਧ ਕੀਤਾ, ਲੰਗਰ ਪਾਣੀ ਹਰ ਚੀਜ਼ ਦਾ ਉਹਨੇ ਪ੍ਰਬੰਧ ਕੀਤਾ। ਉਹਨੇ ਬੜੀ ਮਿਹਨਤ ਲਾ ਕੇ, ਕਈ ਸਾਲ ਲਾ ਕੇ ਇੱਕ ਫਿਰ ਕਿਤਾਬ ਤਿਆਰ ਕੀਤੀ। ਕਿਤਾਬ ਦੇ ਵਿੱਚ ਤੁਰਨ ਤੋਂ ਲੈ ਕੇ ਤੇ ਅਖੀਰ ਖਾਨ ਤੱਕ ਪਹੁੰਚਣ ਤੱਕ ਦਾ ਸਾਰੇ ਰਸਤੇ ਦੇ ਵਿੱਚ ਜੋ ਹਦਾਇਤਾਂ ਨੇ ਉਹਨੇ ਲਿਖੀਆਂ। ਇਹ ਵੀ ਦੱਸਿਆ ਵੀ ਗਾਂ ਜਿਹੜੇ ਨੇ ਉਹ ਜੰਗਲੀ ਜਾਨਵਰ ਆਉਣਗੇ, ਉਹਨਾਂ ਤੋਂ ਕਿਵੇਂ ਬਚਣਾ ਹੈ, ਕਿਹੜੇ ਲੋਕ ਤੁਹਾਡੀ ਮਦਦ ਕਰਨਗੇ, ਕਿੰਨਾਂ ਦੇ ਨਾਲ ਤੁਸੀਂ ਰਹਿ ਕੇ ਤੁਰਨਾ ਹੈ, ਕਿਹਦਾ ਸਾਥ ਲੈਣਾ ਹੈ, ਕਿਹਦਾ ਸਾਥ ਛੱਡਣਾ ਹੈ। ਉਹਨੇ ਸਾਰੀ ਗਾਈਡਲਾਈਨ ਲੈ ਕੇ ਇੱਕ ਕਿਤਾਬ ਤਿਆਰ ਕੀਤੀ। ਕਿਤਾਬ ਤਿਆਰ ਕਰਕੇ ਉਹਨੇ ਆਪਣੇ ਦੇਸ਼ ਦੇ ਵਿੱਚ ਗਰੀਬ ਤੋਂ ਲੈ ਕੇ ਅਮੀਰ ਤੱਕ, ਕੰਗਾਲ ਤੋਂ ਲੈ ਕੇ ਰਾਜੇ ਤੱਕ ਸਾਰਿਆਂ ਦੇ ਹੱਥਾਂ ਦੇ ਵਿੱਚ ਪਹੁੰਚਾ ਦਿੱਤੀ। ਉਹਦੀ ਫੋਟੋ ਕਾਪੀ ਕਰਾ ਕੇ, ਉਹਦੇ ਉਤਾਰੇ ਕਰਾ ਕੇ, ਆਪਾਂ ਸ਼ਬਦ ਵਰਤ ਲਈਏ, ਉਹਦੇ ਉਤਾਰੇ ਕਰਵਾ ਕੇ ਸਾਰਿਆਂ ਦੇ ਹੱਥਾਂ ਦੇ ਵਿੱਚ ਪਹੁੰਚਾ ਦਿੱਤੀ। ਤੇ ਜਾਣ ਲੱਗਾ ਲੋਕਾਂ ਨੂੰ ਇੱਕ ਗੱਲ ਕਹਿ ਗਿਆ ਕਿ ਭਲਿਓ, ਇਹ ਇੱਕ ਕਿਤਾਬ ਹੈ, ਇਹ ਮੈਂ ਇੱਕ ਖਾਨ ਲੱਭੀ ਹੋਈ ਹੈ ਹੀਰਿਆਂ ਦੀ, ਤੁਸੀਂ ਇਸ ਕਿਤਾਬ ਨੂੰ ਪੜ੍ਹ ਕੇ ਉਸ ਹੀਰਿਆਂ ਦੀ ਖਾਨ ਤੱਕ ਪਹੁੰਚ ਸਕਦੇ ਜੇ। ਮੈਂ ਚਾਹੁੰਦਾ ਇਸ ਕਿਤਾਬ ਨੂੰ ਪੜ੍ਹੋ, ਇਹਦੇ ਰਸਤੇ ਜਿਹੜੇ ਲਿਖੇ ਹੋਏ ਨੇ ਉਹਨੂੰ ਵਾਚੋ, ਕੱਲਾ ਵਾਚ ਕੇ ਛੱਡੇ ਨਾ, ਇਹਦੇ ਤੇ ਤੁਰ ਕੇ ਤੇ ਤੁਸੀਂ ਆਪਣੀ, ਆਪਣੇ ਪਰਿਵਾਰ ਦੀ, ਦੇਸ਼ ਨਗਰ ਦੀ ਜਿਹੜੀ ਉਹ ਗਰੀਬੀ ਦੂਰ ਕਰ ਸਕੋ। ਖੋਜ ਉਹ ਬੰਦਾ ਬੜਾ ਖੁਸ਼ ਹੋਇਆ। ਉਹਨੇ ਕਿਹਾ ਵੀ ਚਲੋ ਮੈਂ ਖੋਜ ਕੀਤੀ ਹੈ, ਸਾਰਿਆਂ ਨੇ ਉਹਦਾ ਨਾਮ ਖੋਜੀ ਪਾ ਦਿੱਤਾ ਵੀ ਇਹ ਬੰਦਾ ਖੋਜੀ, ਇਹਨੇ ਬੜੀ ਤਗੜੀ ਖਾਨ ਦੇ ਬਾਰੇ ਪਤਾ ਕੀਤਾ ਹੈ। ਕਿਤਾਬ ਘਰਾਂ ਘਰਾਂ ਦੇ ਵਿੱਚ ਪਹੁੰਚ ਗਈ। ਉਹ ਬੰਦਾ ਮਨ ਕਰਕੇ ਬੜਾ ਹਲਕਾ ਫੁਲਕਾ ਹੋ ਗਿਆ ਵੀ ਮੈਂ ਇੱਕ ਚੰਗਾ ਕੰਮ ਕੀਤਾ ਹੈ, ਦੇਸ਼ ਦੀ ਗਰੀਬੀ, ਦੇਸ਼ ਦੇ ਦੁੱਖ ਖਤਮ ਕਰ ਦਿੱਤੇ ਨੇ। ਮੈਂ ਹੁਣ ਕਰਦਾ ਕਿਤੇ ਇਹ ਪਹਾੜਾਂ ਦੇ ਵਿੱਚ ਜਾ ਕੇ ਆਰਾਮ ਦੀ ਜ਼ਿੰਦਗੀ ਥੋੜ੍ਹੀ ਜਿਹੀ ਬਤੀਤ ਕਰ ਲਵਾਂ, ਕੁਝ ਸਕੂਨ ਦੇ ਨਾਲ ਰਹਿ ਲਵਾਂ, ਲੋਕਾਂ ਦੀ ਗਰੀਬੀ ਦੂਰ ਹੋ ਜਾਏਗੀ, ਮੈਂ ਹੱਲ ਕਰ ਦਿੱਤਾ ਹੈ। ਹੁਣ ਇਹ ਤੁਰਨਗੇ ਰਸਤੇ ਤੇ ਤੇ ਹੀਰੇ ਲੈ ਕੇ ਆਉਣਗੇ, ਆਪਣੀ ਗਰੀਬੀ ਦੂਰ ਕਰਨਗੇ। ਉਹਨੇ ਇਹ ਜਵਾਨੀ ਪਹਿਰੇ ਦੀ ਗੱਲ ਹੈ ਤੇ ਕੁਝ ਸਮਾਂ ਉਹਨੇ ਜਿਹੜਾ ਸੀ ਪਹਾੜਾਂ ਦੇ ਵਿੱਚ ਜਾ ਕੇ ਇੱਕ ਨਿੱਕਾ ਜਿਹਾ ਘਰ ਬਣਾਇਆ ਤੇ ਉੱਥੇ ਰਹਿਣ ਲੱਗ ਪਿਆ। ਲੰਮਾ ਸਮਾਂ ਰਿਹਾ, ਉਹਦਾ ਦਿਲ ਨਹੀਂ ਸੀ ਕਰਦਾ ਉੱਥੇ ਨਿਕਲਣੋਂ, ਸ਼ਾਂਤੀ ਵਰਗਾ ਮਾਹੌਲ ਸੀ, ਮਾਹੌਲ ਬੜਾ ਵਧੀਆ ਸੀ, ਕੁਦਰਤੀ ਨਜ਼ਾਰੇ। ਬਜ਼ੁਰਗ ਹੋ ਗਿਆ, ਕੇਸ ਜਿਹੜੇ ਸਿਰ ਦੇ ਦਾੜੇ ਦੇ ਨੇ ਭਰਵੱਟਿਆਂ ਦੇ, ਇਹ ਕਾਲਿਆਂ ਤੋਂ ਚਿੱਟੇ ਹੋ ਗਏ।
ਇੱਕ ਮਨ ਕਹਿੰਦਾ ਮਨਾ ਤੂੰ ਇੱਥੇ ਬੈਠਾ ਰਹਿ, ਦੂਜਾ ਮਨ ਕਹਿੰਦਾ ਵੀ ਮਨਾ ਕਿੰਨਾ ਚੰਗਾ ਹੋਵੇ ਇੱਕ ਵਾਰੀ ਆਪਣਾ ਦੇਸ਼ ਦਾ ਹਾਲ ਵੇਖ ਕੇ ਆ। ਜਿਹੜੇ ਗਰੀਬ ਸਨ, ਜਿਹੜੇ ਕੰਗਾਲ ਸਨ, ਜਿਹੜੇ ਬਿਮਾਰ ਸਨ, ਜਿਹੜੇ ਦੁਖਿਆਰੇ ਸਨ, ਉਹ ਹੁਣ ਤੱਕ ਦੇ ਸਾਰੇ ਆਨੰਦ ਲੈ ਰਹੇ ਹੋਣਗੇ, ਸਾਰੇ ਮੌਜਾਂ ਕਰ ਰਹੇ ਹੋਣਗੇ, ਸਾਰੇ ਸੁਖੀ ਹੋਣਗੇ। ਉਹਨੇ ਮਨ 'ਚ ਸੋਚਿਆ, ਚਲੋ ਬਹੁਤਾ ਸਮਾਂ ਨਹੀਂ ਤੇ ਕੁਝ ਦਿਨ ਮੈਂ ਆਪਣੇ ਦੇਸ਼ ਦੇ ਵਿੱਚ ਕੱਟ ਆਵਾਂ ਤੇ ਉਹ ਉਹਦੇ ਬਾਰੇ ਵੇਖ ਆਵਾਂ ਵੀ ਦੇਸ਼ ਵਾਲਿਆਂ ਨੇ ਗਰੀਬੀ ਦੂਰ ਕਰਕੇ ਤੇ ਕਿਵੇਂ ਤਰੱਕੀ ਕੀਤੀ ਹੈ। ਜਿਹਨੇ ਮਿਹਨਤ ਕੀਤੀ ਹੁੰਦੀ ਉਹ ਵੇਖਣਾ ਚਾਹੁੰਦਾ, ਹਰ ਕੋਈ ਚਾਹੁੰਦਾ ਵੀ ਮੈਂ ਜਿਹੜੀ ਮਿਹਨਤ ਕੀਤੀ ਉਹਦਾ ਰਿਜ਼ਲਟ ਕੀ ਨਿਕਲਿਆ। ਉਹ ਜਦੋਂ ਆਪਣੇ ਦੇਸ਼ ਵੱਲ ਆਇਆ, ਨਗਰ ਦੇ ਵਿੱਚ ਵੜਿਆ, ਪਹਿਲਾਂ ਪਹਾੜਾਂ ਤੋਂ ਉਤਰੇ, ਉਹਨੇ ਵੇਖਿਆ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਉਹੀਓ ਗੰਦਗੀ ਪਈ ਹੋਈ ਹੈ, ਉੱਦਾਂ ਹੀ ਲੋਕ ਗਰੀਬੀ 'ਚ ਨੇ, ਉੱਦਾਂ ਹੀ ਭੁੱਖ ਮਰੀ ਫੈਲੀ ਹੋਈ ਹੈ। ਕਿਸੇ 'ਚ ਕੋਈ ਉਹਨੂੰ ਅਸਰ ਨਾ ਦਿਖਿਆ। ਮਨ 'ਚ ਸੋਚਦਾ ਵੀ ਹੋ ਸਕਦਾ ਲੋਕਾਂ ਨੇ ਸ਼ਹਿਰ 'ਚ ਜਾ ਕੇ ਤਰੱਕੀ ਕਰਨੀ ਸ਼ੁਰੂ ਕਰਤੀ ਹੋਵੇ, ਵੱਡੇ ਪ੍ਰੋਜੈਕਟ ਲਾਏ ਹੋਣ ਵੀ ਸ਼ਹਿਰ 'ਚ ਸ਼ਾਇਦ ਮੈਂ ਆਪਣਾ ਕੁਝ ਬਿਜ਼ਨਸ ਸ਼ੁਰੂ ਕਰ ਲਵਾਂ। ਉਹ ਸ਼ਹਿਰ 'ਚ ਵੜਿਆ, ਪਿੰਡਾਂ 'ਚੋਂ ਨਿਕਲ ਗਏ। ਸ਼ਹਿਰਾਂ ਦਾ ਵੀ ਉਹ ਹਾਲ ਹੈ, ਉੱਥੇ ਵੀ ਮਜ਼ਦੂਰ ਸਾਰੀ ਦਿਹਾੜੀ ਦਿਹਾੜੀ ਮਜ਼ਦੂਰੀ ਢੋ ਢੋ ਕੇ ਖੱਪ ਖੱਪ ਕੇ ਮਰ ਰਹੇ ਨੇ, ਦੋ ਵਕਤ ਦੀ ਰੋਟੀ ਨਹੀਂ ਮਿਲ ਰਹੀ। ਵੈਦਾਂ ਹਕੀਮਾਂ ਦੀਆਂ ਦੁਕਾਨਾਂ ਦੇ ਅੱਗੇ ਲੋਕ ਦੁਖੀਆਂ ਦੀਆਂ, ਬਿਮਾਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਦੁੱਖ ਦੂਰ ਨਹੀਂ ਹੋਏ। ਸਾਰੇ ਪਾਸੇ ਕੰਗਾਲੀ। ਮੱਥੇ ਨੂੰ ਹੱਥ ਮਾਰਦਾ ਵੀ ਲੋਕਾਂ ਨੇ ਮੈਂ ਇੰਨੀ ਖਾਨ ਦਾ ਦੱਸ ਕੇ ਗਿਆ, ਕਿਤਾਬ ਇਹਨਾਂ ਨੂੰ ਦੇ ਕੇ ਗਿਆ, ਇਹਨਾਂ ਨੇ ਫਾਇਦਾ ਲਿਆ ਨਹੀਂ। ਉਹਨੇ ਜੀ ਹਰ ਨਗਰ, ਹਰ ਸ਼ਹਿਰ, ਹਰ ਗਲੀ, ਹਰ ਮੁਹੱਲਾ ਘੁੰਮਣ ਦਾ ਯਤਨ ਕੀਤਾ, ਉਹਨੂੰ ਇੱਕ ਵੀ ਪਰਸੈਂਟ ਉੱਥੋਂ ਰਿਜ਼ਲਟ ਨਾ ਮਿਲਿਆ। ਪਰ ਜਿਹੜੇ ਉਹਦੇ ਹਮ ਉਮਰ ਸਨ ਜਾਂ ਕੁਝ ਪੁਰਾਣੇ ਲੋਕ ਸਨ ਜਿਨ੍ਹਾਂ ਨੂੰ ਪਤਾ ਸੀ ਇਸ ਖੋਜੀ ਨੇ ਸਾਰਾ ਇਹ ਕੰਮ ਕੀਤਾ ਹੋਇਆ, ਉਹਨਾਂ ਨੇ ਭਾਵੇਂ ਉਹ ਬਜ਼ੁਰਗ ਹੋ ਗਿਆ ਪਰ ਨੁਹਾਰ ਤੋਂ ਉਹਨੂੰ ਪਛਾਣ ਲਿਆ। ਪਛਾਣ ਲਿਆ ਇੱਕ ਨੇ ਦੂਜਾ, ਦੂਜੇ ਤੋਂ ਤੀਜਾ, ਗੱਲ ਚੱਲਦੀ ਚੱਲਦੀ ਸ਼ਹਿਰ 'ਚ ਰੌਲਾ ਪੈ ਗਿਆ ਜੀ ਉਹ ਖੋਜੀ ਆਇਆ ਜਿਹਨੇ ਸਾਨੂੰ ਕਿਤਾਬ ਲੈ ਕੇ ਦਿੱਤੀ ਸੀ ਹੀਰਿਆਂ ਦੀ ਖਾਨ ਦੀ। ਇੱਕ ਸੇਠ ਨੇ ਉਹਦੇ ਵਾਸਤੇ ਪਾਲਕੀ ਭੇਜੀ, ਰੱਥ ਭੇਜਿਆ। ਉਹਨੂੰ ਕਿਹਾ, ਸੇਠ ਆਇਆ, ਕਹਿਣ ਲੱਗਾ ਮਹਾਰਾਜ ਜੀਓ, ਤੁਸੀਂ ਸਾਨੂੰ ਹੀਰਿਆਂ ਦੀ ਖਾਨ ਦਾ ਐਡਰੈਸ ਪਤਾ ਦੱਸਿਆ ਏ, ਤੁਹਾਡੇ ਵਰਗਾ ਕੋਈ ਅਮੀਰ ਨਹੀਂ, ਤੁਸੀਂ ਕਿਰਪਾ ਕਰੋ ਇਸ ਰੱਥ ਦੇ ਉੱਤੇ ਮੁਬਾਰਕ ਚਰਨ ਪਾਓ ਤੇ ਮੇਰਾ ਜੀਵਨ ਸਫਲ ਕਰੋ। ਖੋਜੀ ਬੜਾ ਹੈਰਾਨ ਹੈ। ਉਹ ਰੱਥ ਦੇ ਉੱਤੇ ਚੜ੍ਹ ਗਿਆ, ਸੇਠ ਨੇ ਉਹ ਰੱਥ ਨੂੰ ਤੋਰਿਆ। ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਨੇ ਫੁੱਲਾਂ ਦੇ ਹਾਰਾਂ ਦੇ ਜਿਹੜੇ ਲਿਆ ਲਿਆ ਕੇ ਗੁਲਦਸਤੇ ਲਿਆ ਕੇ ਹਾਰ ਗਲ 'ਚ ਪਾਏ, ਗੁਲਦਸਤੇ ਭੇਟ ਕੀਤੇ, ਫੁੱਲਾਂ ਦੀ ਵਰਖਾ ਕੀਤੀ, ਇੰਨਾ ਕੁ ਫੁੱਲਾਂ ਨਾਲ ਲੱਦ ਦਿੱਤਾ, ਉਹਦੀਆਂ ਮਸਾਂ ਅੱਖਾਂ ਹੀ ਨਜ਼ਰ ਆਉਂਦੀਆਂ ਨੇ, ਬਾਕੀ ਸਾਰਾ ਫੁੱਲਾਂ ਦੇ ਨਾਲ ਭਰਤਾ। ਰਾਜੇ ਨੂੰ ਪਤਾ ਲੱਗ ਗਿਆ, ਰਾਜੇ ਨੇ ਆਪਣੇ ਮਹਿਲਾਂ ਦੇ ਵਿੱਚ ਤਿਆਰੀ ਕਰਵਾਈ। ਰਾਜਾ ਹੱਥ ਜੋੜ ਕੇ ਰੱਥ ਦੇ ਅੱਗੇ ਗੋਡੇ ਭਾਰ ਹੋ ਕੇ ਬੇਨਤੀ ਕਰਦਾ, ਕਹਿਣ ਲੱਗਾ ਤੁਸੀਂ ਸੱਚੇ ਪਾਤਸ਼ਾਹ ਜੇ, ਤੁਸੀਂ ਜਿਹੜਾ ਖਜ਼ਾਨਾ ਦੱਸਿਆ ਏ ਉਹ ਖਜ਼ਾਨਾ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ।
ਸਾਡੇ ਜਿਹੜੇ ਖਜ਼ਾਨੇ ਨੇ ਉਹ ਤੁਹਾਡੇ ਖਜ਼ਾਨੇ ਦੇ ਸਾਹਮਣੇ ਬਿਲਕੁਲ ਤੁੱਛ ਨੇ। ਤੁਹਾਡੇ ਖਜ਼ਾਨੇ ਵਰਗਾ ਅੱਜ ਤੱਕ ਕਿਸੇ ਕੋਲੋਂ ਖਜ਼ਾਨਾ ਨਹੀਂ, ਤੁਹਾਡੇ ਵਰਗਾ ਬੰਦਾ ਕੋਈ ਆਮ ਬੰਦਾ ਨਹੀਂ, ਤੁਸੀਂ ਮਹਾਂਪੁਰਖ ਜੇ। ਤੁਸੀਂ ਸਾਡੇ ਵਰਗੇ ਰਾਜੇ ਤੁਹਾਡੇ ਸਾਹਮਣੇ ਤੁੱਛ ਨੇ, ਤੁਸੀਂ ਸੱਚੇ ਰਾਜੇ ਜੇ, ਸੱਚੇ ਮਹਾਰਾਜ ਜੇ, ਤੁਸੀਂ ਸੱਚੇ ਪਾਤਸ਼ਾਹ ਜੇ। ਕਿਰਪਾ ਕਰੋ ਮੇਰੇ ਮਹਿਲ ਨੂੰ ਪਵਿੱਤਰ ਕਰੋ, ਮਹਿਲ 'ਚ ਪਧਾਰੋ। ਉਹ ਖੋਜੀ ਬੜਾ ਹੈਰਾਨ ਹੈ, ਮੂੰਹ ਤੋਂ ਕੋਈ ਸ਼ਬਦ ਨਹੀਂ ਬੋਲਦਾ ਵੀ ਲੋਕਾਂ ਨੂੰ ਹੋਇਆ ਕਿ ਰਾਜੇ ਨੇ ਫੇਰ ਉਹ ਸਾਰਾ ਵੀਆਈਪੀ ਕਲਚਰ, ਫੇਰ ਹਾਰ, ਫੇਰ ਫੁੱਲ, ਫੇਰ ਸਵਾਗਤ ਕਰਦਾ ਕਰਦਾ ਉਹਦੇ ਮਹਿਲਾਂ ਦੇ ਵਿੱਚ ਗਿਆ। ਇੰਨੇ ਚਿਰ ਨੂੰ ਪਰਜਾ ਨੂੰ ਪਤਾ ਲੱਗ ਗਿਆ। ਇੱਕ ਦਿਨ ਮੁਕਰਰ ਕਰ ਦਿੱਤਾ ਗਿਆ, ਉਹਨੂੰ ਕਿਹਾ ਗਿਆ ਖੋਜੀ ਨੂੰ ਕਿ ਤੈਨੂੰ ਸਨਮਾਨਿਤ ਕੀਤਾ ਜਾਵੇਗਾ ਤੁਹਾਨੂੰ। ਉਹ ਕਹਿੰਦਾ ਠੀਕ ਹੈ। ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਸਾਰਾ ਨਗਰ, ਸਾਰੇ ਸ਼ਹਿਰ, ਸਾਰਾ ਦੇਸ਼ ਵਾਸੀ ਜਿਹੜਾ ਇਕੱਠਾ ਹੋਇਆ। ਬੜਾ ਤਗੜਾ ਸਮਾਗਮ ਉਲੀਕਿਆ ਗਿਆ ਬਹੁਤ ਵੱਡੇ ਪੱਧਰ ਦੇ ਉੱਤੇ। ਜਦੋਂ ਉਲੀਕਿਆ ਗਿਆ, ਲੋਕ ਆਣ ਕੇ, ਖੋਜੀ ਇੱਕ ਥਾਂ ਤੇ ਬੈਠਾ, ਲੋਕ ਆਉਂਦੇ ਨੇ, ਮੱਥੇ ਟੇਕਦੇ ਨੇ, ਉਹਦੇ ਦਰਸ਼ਨ ਕਰਕੇ ਧੰਨ ਹੁੰਦੇ ਨੇ। ਕੋਈ ਕਹਿੰਦਾ ਖੋਜੀ ਜੀ ਤੁਸੀਂ ਧੰਨ ਹੋ, ਕੋਈ ਕਹਿੰਦਾ ਤੁਹਾਡੇ ਦੀਦਾਰ ਕਰਕੇ ਦੁੱਖ ਟੁੱਟਦੇ ਨੇ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਖੋਜੀ ਚੁੱਪ ਕਰਕੇ ਸਾਰਾ ਕੁਝ ਵੇਖਦਾ ਜਾ ਰਿਹਾ, ਇਹ ਵਾਪਰਨ ਕੀ ਡਿਆ ਹੈ। ਇੰਨੇ ਚਿਰ ਨੂੰ ਰਾਜੇ ਨੇ ਇੱਕ ਜਿਹੜਾ ਸਨਮਾਨ ਪੱਤਰ ਲਿਖਿਆ ਸੀ ਉਹ ਪੜ੍ਹਨਾ ਸ਼ੁਰੂ ਕੀਤਾ। ਸਾਰਾ ਕੁਝ ਹੋ ਰਿਹਾ ਹੈ, ਸਾਹਮਣੇ ਪਰਜਾ ਬੈਠੀ ਹੋਈ ਹੈ, ਲੋਕ ਧੰਨ ਧੰਨ ਕਰ ਰਹੇ ਨੇ, ਕੋਈ ਇੱਧਰ ਨੂੰ ਧੌਣ ਸੁੱਟਦਾ ਪ੍ਰੇਮ ਨਾਲ, ਕੋਈ ਇੱਧਰ ਨੂੰ ਸੁੱਟਦਾ ਹੈ, ਕਿਤੇ ਧੂਫ, ਕਿਤੇ ਦੀਪ, ਕਿਤੇ ਕੁਛ, ਸਭ ਕੁਝ ਚੱਲ ਰਿਹਾ ਹੈ। ਸਨਮਾਨ ਪੱਤਰ ਪੜ੍ਹਨਾ ਸ਼ੁਰੂ ਕੀਤਾ। ਸਤਕਾਰ ਜੀ, ਸਤਕਾਰ ਜੀਓ ਖੋਜੀ ਜੀਓ, ਆਪ ਜੀ ਵਰਗਾ ਮਹਾਂਪੁਰਖ ਨਾ ਤੇ ਪਹਿਲਾਂ ਕੋਈ ਪੈਦਾ ਹੋਇਆ ਹੈ ਤੇ ਨਾ ਕੋਈ ਗਾਂਹ ਪੈਦਾ ਹੋਵੇਗਾ। ਜੋ ਅਮੁੱਕ ਖਜ਼ਾਨਾ ਤੁਸੀਂ ਸਾਨੂੰ ਦੱਸ ਗਏ, ਦੇ ਗਏ, ਉਸ ਖਜ਼ਾਨੇ ਵਰਗਾ ਕੋਈ ਖਜ਼ਾਨਾ ਨਹੀਂ। ਉਹ ਜਿਹੜੀ ਤੁਸੀਂ ਕਿਤਾਬ ਲਿਖ ਕੇ ਦੇ ਕੇ, ਅਸੀਂ ਉਹਦਾ ਵੀ ਤੁਹਾਡੇ ਵਾਂਗ ਹੀ ਸਤਿਕਾਰ ਕਰਦੇ ਹਾਂ। ਤੁਹਾਡੀ ਉਸ ਕਿਤਾਬ ਨੂੰ ਅਸੀਂ ਮਖਮਲੀ ਕੱਪੜਿਆਂ ਦੇ ਵਿੱਚ ਲਪੇਟ ਕੇ ਰੱਖਿਆ ਹੋਇਆ, ਸੋਨੇ ਦੀ ਪਾਲਕੀ ਦੇ ਵਿੱਚ ਲਪੇਟ ਕੇ ਰੱਖਿਆ ਹੋਇਆ ਹੈ। ਉਹਦੇ ਤੇ ਰੋਜ਼ਾਨਾ ਚੌਰ ਕੀਤਾ ਜਾਂਦਾ ਹੈ, ਉਹਦਾ ਰੋਜ਼ ਪਾਠ ਪਠਨ ਕੀਤਾ ਜਾਂਦਾ ਹੈ, ਉਹਦੇ ਸ਼ਬਦ ਗਾਏ ਜਾਂਦੇ ਨੇ, ਉਹਦੀਆਂ ਕਥਾ ਕਹਾਣੀਆਂ ਕੀਤੀਆਂ ਜਾਂਦੀਆਂ ਨੇ, ਧੂਫਾਂ ਧਖਾਈਆਂ ਜਾਂਦੀਆਂ ਨੇ, ਅਗਰਬੱਤੀਆਂ ਧਖਾਈਆਂ ਜਾਂਦੀਆਂ ਨੇ, ਤੁਹਾਡੇ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਤੁਹਾਡੇ ਤੇ ਕਥਾ ਕਹਾਣੀਆਂ ਕੀਤੀਆਂ ਜਾਂਦੀਆਂ ਨੇ, ਉਹ ਪੱਖ ਦੱਸਿਆ ਜਾਂਦਾ ਤੁਸੀਂ ਇਹ ਰਸਤਾ ਕਿਵੇਂ ਲਿਆਏ। ਕਈ ਕਈ ਦਿਨ ਸਮਾਗਮ ਤੁਹਾਡੇ ਨਾਂ ਦੇ ਉੱਤੇ ਚੱਲਦੇ ਨੇ, ਤੁਹਾਡੀ ਪੂਜਾ ਤੇ ਤੁਹਾਡੀ ਕਿਤਾਬ ਦੀ ਪੂਜਾ ਰੱਬ ਦੇ ਵਾਂਗ ਕੀਤੀ ਜਾਂਦੀ ਹੈ। ਜਿਹੜਾ ਮਨੁੱਖ ਤੁਹਾਨੂੰ ਰੱਬ ਮੰਨਣ ਤੋਂ ਇਨਕਾਰ ਕਰਦਾ, ਉਹਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਂਦਾ ਹੈ। ਜਿਹੜਾ ਮਨੁੱਖ ਤੁਹਾਡੇ ਜਾਂ ਤੁਹਾਡੀ ਕਿਤਾਬ ਦੇ ਖਿਲਾਫ ਬੋਲਣ ਦਾ ਯਤਨ ਕਰਦਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸਾਡੇ ਵਾਸਤੇ ਤੁਸੀਂ ਰੱਬ ਜੇ, ਜਿੰਨਾ ਚਿਰ ਤੱਕ ਸਾਡਾ ਦੇਸ਼, ਸਾਡੀ ਕੌਮ ਰਵੇਗੀ, ਅਸੀਂ ਰੱਬ ਦੇ ਰੂਪ ਦੇ ਵਿੱਚ ਤੁਹਾਨੂੰ ਪੂਜਦੇ ਰਵਾਂਗੇ। ਤੁਹਾਡੀ ਕਿਤਾਬ ਦੀ ਵੀ ਪੂਜਾ ਹੋ ਰਹੀ ਹੈ। ਖੋਜੀ ਨੇ ਪੱਤਰ ਸੁਣਿਆ, ਬੜਾ ਹੈਰਾਨ ਰਿਹਾ। ਉਹਨੇ ਬੜਾ ਕੁਝ ਲਿਖਿਆ, ਮੈਂ ਸਿਰਫ ਸ਼ਾਰਟ 'ਚ ਸੁਣਾ ਰਿਹਾ।
ਉਹਨੇ ਇੱਕੋ ਸਵਾਲ ਕੀਤਾ, ਕਹਿਣ ਲੱਗਾ ਵੀ ਜਿਹੜੀ ਮੇਰੀ ਕਿਤਾਬ ਹੈ ਉਹ ਕਿੱਥੇ ਹੈ? ਤੁਹਾਡੇ ਕੱਲੇ ਕੱਲੇ ਹੱਥ 'ਚ ਸੀ। ਉਹ ਕਹਿੰਦੇ ਜੀ ਉਹਨੂੰ ਤੇ ਸੋਨੇ ਦੀ ਪਾਲਕੀਆਂ 'ਚ ਰੱਖਿਆ ਹੋਇਆ ਹੈ, ਅਸੀਂ ਅਸੀਂ ਤੁਹਾਡੇ ਨਾਂ ਤੇ ਸੁਸਾਇਟੀਆਂ ਬਣਾਈਆਂ ਹੋਈਆਂ ਨੇ, ਹਰ ਸਮੇਂ ਹਫ਼ਤੇ ਬਾਅਦ, ਦੋ ਹਫ਼ਤੇ ਬਾਅਦ, ਸਮੇਂ ਬਾਅਦ ਜਿਹੜਾ ਏ ਉਹ ਤੁਹਾਡੇ ਨਾਂ ਦੇ ਉੱਤੇ ਜਿਹੜੇ ਨੇ ਪਾਠ ਪੂਜਨ ਕੀਤੇ ਜਾਂਦੇ ਨੇ, ਕਥਾ ਕਹਾਣੀਆਂ ਕੀਤੀਆਂ ਜਾਂਦੀਆਂ ਨੇ। ਤੁਸੀਂ ਸਾਡੇ ਵਾਸਤੇ ਰੱਬ ਜੇ, ਰੱਬ ਦੇ ਵਾਂਗ ਤੁਹਾਨੂੰ ਪੂਜਿਆ ਜਾਂਦਾ, ਤੁਸੀਂ ਐਡਾ ਅਮੁੱਕ ਖਜ਼ਾਨਾ ਦੇ ਗਏ। ਖੋਜੀ ਦਾ ਅਗਲਾ ਸਵਾਲ ਸੀ, ਕਹਿਣ ਲੱਗਾ ਵੀ ਉਸ ਖਜ਼ਾਨੇ ਤੱਕ ਕੋਈ ਪਹੁੰਚਿਆ? ਸਾਰਿਆਂ ਦੇ ਮੂੰਹ ਬੰਦ ਹੋ ਗਏ। ਉਹਨੇ ਫਿਰ ਕਿਹਾ, ਉਹਨਾਂ ਨੇ ਪਰਿਵਾਰ ਵਾਲਿਆਂ ਨੇ, ਉਹ ਰਾਜੇ ਨੇ ਕਿਹਾ, ਕਹਿੰਦੇ ਜੀ ਤੁਸੀਂ ਚੰਦ ਸ਼ਬਦ ਆਪਣੇ ਮੂੰਹ ਤੋਂ ਬੋਲੋ। ਖੋਜੀ ਕਹਿੰਦਾ ਮੈਂ ਨਹੀਂ ਬੋਲਾਂਗਾ, ਮੈਂ ਇੱਕ ਪੱਤਰ ਲਿਖ ਕੇ ਤੁਹਾਨੂੰ ਦੇ ਦਿਆਂਗਾ, ਕੁਝ ਸਮੇਂ ਦਾ ਤੁਸੀਂ ਇੰਤਜ਼ਾਰ ਕਰੋ। ਉਹਨਾਂ ਨੇ ਕਿਹਾ, ਉਹਨੇ ਜੀ ਇੱਕ ਪੱਤਰ ਲਿਖਿਆ, ਪੱਤਰ ਲਿਖ ਕੇ ਰਾਜੇ ਤੱਕ ਪਹੁੰਚਾ ਦਿੱਤਾ। ਉਹਨੂੰ ਕਿਹਾ ਇਹਦੇ ਉਤਾਰੇ ਹਰ ਗਰੀਬ ਅਮੀਰ ਦੇ ਹੱਥ ਦੇ ਵਿੱਚ ਫੜਾ ਦਿੱਤੇ ਜਾਣ। ਆਪ ਉਹ ਉੱਥੋਂ ਤੁਰ ਪਿਆ। ਉਸ ਪੱਥਰ ਪੱਤਰ ਦੇ ਵਿੱਚ ਇਹ ਲਿਖਿਆ ਹੋਇਆ ਸੀ, ਉਸ ਚਿੱਠੀ 'ਚ ਇਹ ਗੱਲ ਲਿਖੀ ਹੋਈ ਸੀ ਕਿ ਦੇਸ਼ ਵਾਸੀਓ, ਨਗਰ ਵਾਸੀਓ, ਸ਼ਹਿਰ ਵਾਸੀਓ, ਤੁਸੀਂ ਮੇਰਾ ਬੜਾ ਸਤਿਕਾਰ ਕੀਤਾ, ਤੁਹਾਡਾ ਧੰਨਵਾਦ ਹੈ। ਧਿਆਨ ਨਾਲ ਸੁਣਿਓ ਹੁਣ ਇਹਨੂੰ, ਪਹੁੰਚਾ ਲਿਓ ਨਾਲੇ। ਤੁਸੀਂ ਮੇਰਾ ਬੜਾ ਸਤਿਕਾਰ ਕੀਤਾ, ਤੁਹਾਡਾ ਧੰਨਵਾਦ ਹੈ। ਤੁਸੀਂ ਮੇਰੀ ਪੁਸਤਕ ਦਾ ਬੜਾ ਸਤਿਕਾਰ ਕੀਤਾ, ਬੜਾ ਤੁਹਾਡਾ ਧੰਨਵਾਦ ਹੈ। ਮੈਂ ਆਇਆ, ਮੈਂ ਦੇਖਿਆ ਤੁਸੀਂ ਮੈਨੂੰ ਫੁੱਲਾਂ ਦੇ ਹਾਰਾਂ ਦੇ ਨਾਲ ਜਿਹੜਾ ਉਹ ਡੱਕ ਦਿੱਤਾ, ਤੁਸੀਂ ਇੰਨਾ ਮਾਨ ਸਨਮਾਨ ਦਿੱਤਾ, ਤੁਹਾਡਾ ਧੰਨਵਾਦ ਹੈ। ਮੈਂ ਇਹ ਪੱਤਰ ਨਹੀਂ ਸੀ ਲਿਖਣਾ ਚਾਹੁੰਦਾ, ਮੈਂ ਚਾਹੁੰਦਾ ਸਾਂ ਜੋ ਮੇਰੇ ਦਿਲ 'ਚ ਸਾਰਾ ਕੁਝ ਵੇਖ ਕੇ ਵਲਵਲੇ ਪੈਦਾ ਹੋਏ ਨੇ, ਮੈਂ ਉਹਨਾਂ ਵਲਵਲਿਆਂ ਨੂੰ ਲੈ ਕੇ ਵਾਪਸ ਚਲਿਆ ਜਾਵਾਂ, ਤੁਹਾਡੇ ਨਾਲ ਸ਼ੇਅਰ ਨਹੀਂ ਸੀ ਕਰਨਾ ਚਾਹੁੰਦਾ, ਪਰ ਤੁਸੀਂ ਮੈਨੂੰ ਮਜਬੂਰ ਕੀਤਾ। ਮੈਂ ਕੁਝ ਸ਼ਬਦ ਤੁਹਾਨੂੰ ਕਹਿ ਰਿਹਾ, ਧਿਆਨ ਦੇ ਨਾਲ ਸੁਣ ਲਿਓ। ਜੇ ਤੁਸੀਂ ਇਹਨਾਂ ਸ਼ਬਦਾਂ ਦੇ ਨਾਲ ਸਹਿਮਤ ਹੋਵੋ ਤੇ ਤੁਹਾਡਾ ਧੰਨਵਾਦ ਹੈ, ਨਹੀਂ ਤੇ ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ। ਉਹ ਫਿਰ ਪੱਤਰ ਦੇ ਵਿੱਚ ਅੱਗੇ ਲਿਖਦਾ, ਕਹਿੰਦਾ ਮੈਂ ਜੰਗਲਾਂ ਪਹਾੜਾਂ 'ਚ ਗਿਆ ਸਾਂ, ਮੈਨੂੰ ਹੀਰਿਆਂ ਦੀ ਖਾਣ ਲੱਭੀ, ਮੈਂ ਲਾਲਚੀ ਹੁੰਦਾ ਆਪਣੇ ਪਰਿਵਾਰ ਵਾਸਤੇ ਲੈ ਕੇ ਪਰਤ ਸਕਦਾ ਸਾਂ, ਮੈਂ ਪਰਤਿਆ, ਪਰ ਮੈਂ ਇਹ ਗੱਲ ਚਾਹੀ ਵੀ ਜਿੰਨੇ ਹੀਰੇ ਮੈਨੂੰ ਮਿਲੇ ਨੇ, ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਬੜੇ ਆਰਾਮ ਨਾਲ ਕੀਤਾ ਜਾ ਸਕਦਾ ਸੀ, ਮੇਰੀਆਂ ਪੀੜ੍ਹੀਆਂ ਖਾ ਸਕਦੀਆਂ ਸਨ ਬਹਿ ਕੇ, ਪੁਸ਼ਤਾ ਤੱਕ ਖਾਧਾ ਜਾ ਸਕਦਾ ਸੀ, ਪਰ ਮੈਂ ਉਹ ਹੀਰਿਆਂ ਨੂੰ ਪੈਸੇ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਉਹਦਾ ਰਸਤਾ ਬਣਾਉਣ ਦੇ ਵਿੱਚ ਖਰਚ ਕਰ ਦਿੱਤਾ। ਲੰਮੀ ਮਿਹਨਤ ਲਾਈ, ਰਸਤਾ ਤਿਆਰ ਕੀਤਾ, ਨਦੀਆਂ ਤੇ ਪੁਲ ਤਿਆਰ ਕੀਤੇ, ਇੱਕ ਕਿਤਾਬ ਤੁਹਾਨੂੰ ਦੇ ਗਿਆ, ਤੁਸੀਂ ਕਿਤਾਬ ਦਾ ਬੜਾ ਸਤਿਕਾਰ ਕੀਤਾ, ਕਿਤਾਬ ਦੀ ਪੂਜਾ ਕੀਤੀ, ਧੂਫਾਂ ਧਖਾਈਆਂ, ਅਗਰਬੱਤੀਆਂ ਧਖਾਈਆਂ, ਪਰ ਤੁਹਾਨੂੰ ਕਿਤਾਬ ਦੀ ਧੂਫਾਂ ਧਖਾਉਣ ਨੂੰ ਨਹੀਂ ਸੀ ਦਿੱਤੀ, ਮੈਂ ਪੜ੍ਹਨ ਵਾਸਤੇ ਦਿੱਤੀ ਸੀ।
ਤੁਸੀਂ ਉਹਦੀਆਂ ਕਥਾ ਕਹਾਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿਤਾਬ ਦੀਆਂ, ਉਹਦਾ ਜੋਟੀਆਂ 'ਚ ਸ਼ਬਦ ਪੜ੍ਹਨੇ ਸ਼ੁਰੂ ਕਰ ਦਿੱਤੇ, ਪਰ ਤੁਸੀਂ ਕਿਤਾਬ ਪੜ੍ਹਦੇ ਤੇ ਰਹੇ, ਉਹਦੇ ਤੇ ਅਮਲ ਕਰਕੇ ਨਹੀਂ ਚੱਲੇ। ਦੁੱਖ ਇਸ ਗੱਲ ਦਾ ਹੈ, ਜਿੱਦਣ ਮੈਂ ਇੱਥੋਂ ਤੁਰਿਆ ਸਾਂ ਉਦਣ ਵੀ ਮੇਰਾ ਦੇਸ਼ ਗਰੀਬ ਸੀ। ਤੁਹਾਡੇ ਕੋਲ ਅਮੁੱਕ ਖਜ਼ਾਨੇ ਦਾ ਪਤਾ ਦੱਸ ਦਿੱਤਾ, ਤੁਸੀਂ ਪੜ੍ਹ ਤੇ ਬੜਾ ਲਿਆ, ਸੁਸਾਇਟੀਆਂ ਬਣਾ ਲਈਆਂ, ਮੇਰੇ ਨਾਂ ਦੇ ਉੱਤੇ ਕਈ ਕੁਝ ਇਕੱਠਾ ਕਰ ਲਿਆ, ਪਰ ਉਸ ਕਿਤਾਬ ਨੂੰ ਪੜ੍ਹ ਕੇ ਤੁਸੀਂ ਤੁਰਨ ਦਾ ਯਤਨ ਨਹੀਂ ਕੀਤਾ। ਤੁਸੀਂ ਅੱਜ ਵੀ ਦੁਖੀ ਦੇ ਦੁਖੀ ਉੱਥੇ ਦੇ ਉੱਥੇ ਖਲੋਤੇ ਹੋਏ ਜੀ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੈਂ ਆਪਣੀ ਪ੍ਰਸ਼ੰਸਾ ਵਾਸਤੇ ਤੁਹਾਨੂੰ ਕਿਤਾਬ ਲੈ ਕੇ ਦੇ ਕੇ ਆਇਆ? ਜੇ ਇੱਕ ਕਹਾਣੀ ਹੁੰਦੀ ਤੇ ਮੈਂ ਘਰੇ ਬਹਿ ਕੇ ਵੀ ਕਿਤਾਬ ਲੈ ਕੇ ਦੇ ਸਕਦਾ ਸਾਂ, ਪਰ ਇਹ ਮੇਰੀ ਜੀਵਨ ਦੀ ਘਾੜਤ ਸੀ, ਮਿਹਨਤ ਸੀ ਜਿਹੜੀ ਕਿਤਾਬ ਦੇ ਵਿੱਚ ਮੈਂ ਅੰਕਿਤ ਕੀਤੀ। ਉਹ ਤਾਂ ਅੰਕਿਤ ਕੀਤੀ ਸੀ ਤੁਸੀਂ ਜੀਵਨ ਚੋਂ ਲਾਭ ਲਵੋ। ਤੁਸੀਂ ਕਿਤਾਬ ਨੂੰ ਸੋਨੇ ਦੀ ਪਾਲਕੀ 'ਚ ਰੱਖਿਆ, ਤੁਸੀਂ ਮੇਰਾ ਸਤਿਕਾਰ ਕੀਤਾ, ਕਥਾ ਕਹਾਣੀਆਂ ਕੀਰਤਨ ਕੀਤਾ, ਤੁਸੀਂ ਧੂਫ ਜਿਹੜੀਆਂ ਨੇ ਉਹ ਧੂਫਾਂ ਧਖਾਈਆਂ, ਅਗਰਬੱਤੀਆਂ ਜਗਾਈਆਂ। ਮੈਨੂੰ ਇਹਦਾ ਦੱਸੋ ਤੁਹਾਨੂੰ ਫਾਇਦਾ ਕੀ ਹੋਇਆ? ਹੁਣ ਸਾਰੇ ਉਹ ਪੱਤਰ ਨੂੰ ਪੜ੍ਹ ਰਹੇ ਨੇ, ਖੋਜੀ ਵਿੱਚ ਮੌਜੂਦ ਨਹੀਂ ਹੈ। ਤੁਹਾਨੂੰ ਇਸ ਚੀਜ਼ ਦਾ ਕੀ ਫਾਇਦਾ ਹੋਇਆ ਤੁਸੀਂ ਦੱਸੋ? ਤੁਸੀਂ ਅੱਜ ਵੀ ਦੁਖੀ ਦੇ ਦੁਖੀ ਜੇ, ਅੱਜ ਵੀ ਗਰੀਬ ਦੇ ਗਰੀਬ ਜੇ, ਅੱਜ ਵੀ ਕੰਗਾਲ ਦੇ ਕੰਗਾਲ ਜੇ। ਤੁਸੀਂ ਕਿਤਾਬ ਤੋਂ ਫਾਇਦਾ ਨਹੀਂ ਲਿਆ। ਤੁਸੀਂ ਮੇਰੀ ਖੁਸ਼ੀ ਚਾਹੀ ਵੀ ਮੈਂ ਇਸ ਕਿਤਾਬ ਨੂੰ ਜਿਹੜਾ ਏ ਉਹ ਪੂਜ ਲਵਾਂ, ਪੂਜਾ ਕਰਾਂ ਤੇ ਸ਼ਾਇਦ ਖੋਜੀ ਖੁਸ਼ ਹੋ ਜਾਏਗਾ। ਤੁਸੀਂ ਮੇਰੀ ਕਿਤਾਬ ਦੀ ਪੂਜਾ ਕੀਤੀ, ਮੇਰੀ ਪੂਜਾ ਕੀਤੀ, ਪਰ ਮੇਰੀ ਖੁਸ਼ੀ ਮੈਨੂੰ ਫੁੱਲ ਚੜਾ ਕੇ ਨਹੀਂ ਸੀ, ਮੇਰੀ ਖੁਸ਼ੀ ਮੈਨੂੰ ਹਾਰ ਚੜਾ ਕੇ ਨਹੀਂ ਸੀ। ਮੇਰੀ ਖੁਸ਼ੀ ਇਹ ਸੀ ਤੁਸੀਂ ਕਿਤਾਬ ਨੂੰ ਪੜ੍ਹ ਕੇ ਅਮਲੀ ਜਾਮਾ ਪਹਿਨਾ ਕੇ ਉਸ ਅਮੁੱਕ ਖਜ਼ਾਨੇ ਤੱਕ ਪਹੁੰਚਦੇ, ਘੱਟੋ ਘੱਟ ਤੁਹਾਡਾ ਜੀਵਨ ਜਿਹੜਾ ਸੀ ਉਹ ਕੰਗਾਲੀ ਤੋਂ, ਉਹ ਦੁੱਖਾਂ ਤੋਂ ਬਾਹਰ ਨਿਕਲ ਜਾਂਦਾ। ਅਜੇ ਵੀ ਮੈਂ ਇਹ ਆਸ ਕਰਦਾ ਕਿ ਤੁਸੀਂ ਇਸ ਚੀਜ਼ ਨੂੰ ਸਮਝੋ, ਉਸ ਕਿਤਾਬ ਨੂੰ ਪੜ੍ਹ ਕੇ ਉਹਦੇ ਵਿੱਚ ਲਿਖੀਆਂ ਹੋਈਆਂ ਗਾਈਡਲਾਈਨ ਜਿਹੜੀਆਂ ਨੇ ਉਹਨਾਂ ਦੇ ਉੱਤੇ ਅਮਲ ਕਰਕੇ ਤੁਰ ਕੇ ਉਸ ਖਜ਼ਾਨੇ ਤੱਕ ਕਿਤੇ ਪਹੁੰਚੋ, ਤੁਹਾਡੀ ਜ਼ਿੰਦਗੀ ਸੌਖੀ ਹੋ ਸਕੇ। ਥੱਲੇ ਲਿਖਿਆ ਸੀ ਆਪ ਦਾ ਸ਼ੁਭ ਚਿੰਤਕ ਖੋਜੀ। ਇਹ ਪੱਤਰ ਦੇ ਕੇ ਖੋਜੀ ਚਲਾ ਗਿਆ। ਇਹ ਕਿਤਾਬ ਦਾ ਨਾਮ ਹੈ ਜੀ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ, ਉਹਦਾ ਨਾਮ ਹੈ ਜੀ ਰਮਜੀ ਕਹਾਣੀਆਂ, ਰਘਬੀਰ ਸਿੰਘ ਬੀਰ ਉਹਨਾਂ ਦੀ ਲਿਖੀ ਹੈ। ਉਹਨੇ ਵਿਅੰਗਮਈ ਤਰੀਕੇ ਦੇ ਵਿੱਚ ਪੇਸ਼ ਕੀਤੀ ਹੈ। ਸਿਰਫ ਮੈਂ ਸਮਾਪਤੀ ਵੱਲ ਆਵਾਂ, ਸਮਾਂ ਜ਼ਿਆਦਾ ਹੋ ਗਿਆ। ਉਹਨੇ ਵਿਅੰਗ ਖਿੱਚਿਆ ਗੁਰੂ ਨਾਨਕ ਸਾਹਿਬ ਤੇ। ਗੁਰੂ ਨਾਨਕ ਸਾਹਿਬ ਨੇ ਘਾੜਤ ਘੜੀ, ਉਹਨਾਂ ਨੇ ਮਿਹਨਤ ਕੀਤੀ, ਤਪ ਕੀਤਾ, ਹਰ ਕੁਝ ਕੀਤਾ, ਦਸ ਜਾਮੇ ਧਾਰਨ ਕੀਤੇ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਦਿੱਤੀ। ਪਚਾ ਜਾਇਓ ਹੁਣ, ਬਹੁਤਿਆਂ ਨੂੰ ਪਚਣੀ ਨਹੀਂ ਗੱਲ। ਅਸੀਂ ਸੁਸਾਇਟੀਆਂ ਬਣਾਤੀਆਂ, ਸੁਖਮਨੀ ਸਾਹਿਬ ਸੇਵਾ, ਬਹੁਤ ਸੁਖਮਨੀ ਸਾਹਿਬ ਦੇ ਨਾਂ ਤੇ ਸੁਸਾਇਟੀਆਂ ਨੇ, ਚੰਗੀ ਗੱਲ ਹੈ। ਸੇਵਕ ਜਥਾ ਇਸ਼ਨਾਨ, ਜੋੜਿਆਂ ਵਾਲੇ ਸੇਵਾ ਵੱਖਰੇ, ਪਾਣੀ ਵਾਲੇ ਵੱਖਰੇ, ਧੁਆਈ ਇਸ਼ਨਾਨ ਸੇਵਕ ਜਥਾ, ਬੜੀਆਂ ਸੁਸਾਇਟੀਆਂ ਨੇ। ਸਾਡੀਆਂ ਰੈਣ ਸਬਾਈਆਂ ਨੇ, ਸਾਡੇ ਸਮਾਗਮ ਵੱਡੇ ਵੱਡੇ ਕੀਤੇ ਜਾਂਦੇ ਨੇ, ਰੋਜ਼ ਕਥਾ ਕਹਾਣੀਆਂ ਪਾਠ ਪਠਨ ਕੀਤਾ ਜਾਂਦਾ ਹੈ। ਪਰ ਅਸੀਂ ਜਿਹੜਾ ਖਜ਼ਾਨਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀ, ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੈ ਵੱਧਦੋ ਜਾਏ, ਕੀ ਅਸੀਂ ਉੱਥੋਂ ਤੱਕ ਪਹੁੰਚੇ ਹਾਂ?
ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜੇ ਦੁੱਖਾਂ ਤੋਂ ਛੁਟਕਾਰਾ ਪਾਉਣ ਵਾਸਤੇ ਸਾਨੂੰ ਬਾਣੀ ਦਿੱਤੀ ਸੀ ਕਿ ਸਿਮਰਉ ਸਿਮਰ ਸਿਮਰ ਸੁਖ ਪਾਵਾਂ, ਕਲ ਕਲੇਸ਼ ਤਨ ਮਾਹੇ ਮਿਟਾਵਾਂ, ਕੀ ਮੇਰੇ ਜ਼ਿੰਦਗੀ ਚੋਂ ਕਲੇਸ਼ ਮੁੱਕ ਗਏ ਨੇ? ਕੀ ਮੇਰੀ ਜ਼ਿੰਦਗੀ ਚੋਂ ਦੁੱਖ ਮੁੱਕ ਗਏ ਨੇ? ਕੀ ਮੈਂ ਸੌਖਾ ਹੋ ਗਿਆ? ਕੀ ਮੈਂ ਬਹਿ ਕੇ ਨਾਮ ਜਪਦਾ ਜੋ ਚੌਦਾਂ ਸੌ ਤੀਹ ਪੰਨੇ ਕਹਿੰਦੇ ਨੇ, ਕੀ ਉਹਦਾ ਮੈਂ ਧਾਰਨੀ ਆ? ਪੁੱਛੋ ਆਪਣੇ ਆਪ ਨੂੰ ਸਵਾਲ। ਮੈਂ ਵੀ ਪੁੱਛਿਆ, ਜਵਾਬ ਆਵੇਗਾ ਨਹੀਂ। ਤੁਸੀਂ ਵੀ ਦੁਖੀ ਜੇ, ਮੈਂ ਆਪ ਦੁਖੀ ਹਾਂ। ਆਪਾਂ ਸਾਰੇ ਬਸ ਅਸੀਂ ਪੂਜਾ ਕਰਦੇ ਆ, ਮੱਥਾ ਇੱਧਰ ਟੇਕਿਆ, ਇੱਧਰ ਟੇਕਿਆ, ਧੂਪਾਂ ਦਿਖਾਈਆਂ, ਕਈ ਕੁਝ ਕੀਤਾ, ਸੌਖਾ ਕਹਿ ਦਿੱਤਾ, ਬੜਾ ਪਖੰਡ ਰਚਿਆ। ਕਿਨਕਾ ਨਾ ਤੁਹਾਡੇ ਵਸਿਆ ਤੇ ਨਾ ਮੇਰੇ ਵਸਿਆ। ਪਰ ਇਹ ਇਦਾਂ ਦਾ ਖਜ਼ਾਨਾ ਸੀ ਜਿਹੜਾ ਇਹਨੂੰ ਪ੍ਰਾਪਤ ਕਰ ਲੈਂਦਾ ਉਹਨੇ ਪ੍ਰਮਾਤਮਾ ਦਾ ਰੂਪ ਬਣ ਜਾਣਾ ਸੀ। ਮੈਂ ਸਮਾਪਤੀ ਵਾਲਾ ਵਾਂ, ਇੱਕ ਗੱਲ ਚੇਤਾ ਰੱਖਿਓ, ਗੁਰੂ ਅੱਜ ਵੀ ਤੁਹਾਡੇ ਮੂੰਹ ਵੱਲ ਤੱਕਦਾ ਏ। ਤੁਸੀਂ ਰੁਮਾਲੇ ਨਾ ਚੜਾਓ, ਤੁਸੀਂ ਧੂਫਾਂ ਨਾ ਧਖਾਓ, ਤੁਸੀਂ ਇਸ਼ਨਾਨਾਂ ਦੇ ਚੱਕਰਾਂ 'ਚ ਨਾ ਪਾਓ, ਕਰਮ ਕਾਂਡਾਂ 'ਚ ਨਾ ਪਾਓ, ਪਰ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ, ਚਾਲਾਂਗੇ ਉੱਠ ਨਾਮ ਜਪ ਨਿਸ ਬਾਸੁਰ ਆਰਾਧ, ਕਾਰਾ ਤੁਝੇ ਨਾ ਵਿਆਪੀ ਨਾਨਕ ਮਿਟੈ ਉਪਾਦ। ਕਿਤੇ ਬਹਿ ਕੇ ਦੋ ਘੜੀਆਂ ਗੁਰੂ ਗੁਰੂ ਜਪ ਲਓ, ਤੁਹਾਡਾ ਜੀਵਨ ਸਫਲ ਹੋ ਜੇ। ਜਿਹੜੀ ਜੀਵਨ ਸਿਹਤ ਤੁਹਾਨੂੰ ਦਿੱਤੀ ਹੈ, ਕਿਤੇ ਉਹਨੂੰ ਕਮਾ ਲਓ, ਤੁਹਾਡੀ ਜ਼ਿੰਦਗੀ ਸੌਖੀ ਹੋ ਜੇ। ਮੈਂ ਤੁਹਾਡੀ ਅੱਜ ਵੀ ਉਡੀਕ ਪਿਆ ਕਰਦਾ। ਆ ਇੱਕ ਖੋਜੀ ਨੇ।